ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰੀ ਸਾਧ ਸੰਗਤ ਜੀ, ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ ਜੀ? ਚੜ੍ਹਦੀ ਕਲਾ 'ਚ ਹੀ ਹੋਣੇ ਚਾਹੀਦੇ ਹੋ ਜੀ। ਆਓ ਆਪਾਂ, ਅੱਜ ਮੈਂ ਤੁਹਾਨੂੰ ਗੁਰਦੁਆਰਾ ਬਾਉਲੀ ਸਾਹਿਬ ਪਾਤਸ਼ਾਹੀ ਦਸਵੀਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਪਵਿੱਤਰ ਸਥਾਨ ਤੇ ਦਰਸ਼ਨ ਕਰਾਵਾਂਗਾ ਜੀ। ਆਓ ਆਪਾਂ ਅੰਦਰ ਚੱਲਦੇ ਹਾਂ ਜੀ। ਤੇ ਇਹ ਹੈ ਸੰਗਤ ਜੀ, ਦਰਸ਼ਨ ਕਰੋ ਤੁਸੀਂ ਮੇਰੇ ਨਾਲ। ਜਿਹੜੀ ਮੇਰੀ ਸੰਗਤ ਦੇਖ ਰਹੀ ਆ, ਉਹਨਾਂ ਦੀ ਇੱਥੇ ਹਾਜ਼ਰੀ ਜਿਹੜੀ ਆ ਕਬੂਲ ਹੋ ਗਈ ਆ। ਤੇ ਮਹਾਰਾਜ ਤੁਹਾਨੂੰ ਤੁਹਾਡੇ ਕੰਮਾਂ 'ਚ ਬਰਕਤਾਂ ਪਾਵੇ ਤੇ ਦਿਨ ਦੁੱਗਣੀ ਰਾਤ ਚੌਗਣੀ ਕਰੇ ਜੀ। ਤੇ ਇੱਧਰ ਨਿਸ਼ਾਨ ਸਾਹਿਬ ਜੀ, ਦਰਸ਼ਨ ਕਰੋ ਜੀ। ਤੇ ਸਾਹਮਣੇ ਗੁਰਦੁਆਰਾ ਸਾਹਿਬ ਤੇ ਦਰਸ਼ਨ ਕਰੋ। ਆਪਾਂ ਅੰਦਰ ਚੱਲਾਂਗੇ ਗੁਰਦੁਆਰਾ ਸਾਹਿਬ, ਜੋੜੇ ਲਾਹਾਂਗੇ ਸਭ ਤੋਂ ਪਹਿਲਾਂ। ਜੋੜੇ ਲਾਹ ਕੇ ਫਿਰ ਆਪਾਂ ਅੱਗੇ ਚੱਲਾਂਗੇ ਜੀ। ਤਾਂ ਹੱਥ ਧੋ ਕੇ ਅੰਦਰ ਗੁਰਦੁਆਰਾ ਸਾਹਿਬ ਚੱਲਾਂਗੇ। ਤੇ ਇੱਧਰ ਕੜਾਹ ਪ੍ਰਸ਼ਾਦ ਦੀਆਂ ਜਿਹੜੀਆਂ ਦੇਗ ਮਿਲਦੀ ਹੈ ਜੀ ਪੈਸੇ ਦੇ ਕੇ। ਤੇ ਸਾਹਮਣੇ ਸੰਗਤ ਜੀ ਬੀਬੀਆਂ ਲਈ ਉਹ ਹੈਗਾ ਬਣਿਆ ਹੋਇਆ ਬਾਥਰੂਮ ਵਗੈਰਾ, ਭਾਈਆਂ ਲਈ ਵੀ ਬਣਿਆ ਹੋਇਆ। ਇੱਧਰ ਜਿਹੜੇ ਆ ਜੋੜੇ ਜਮ੍ਹਾਂ ਹੁੰਦੇ ਨੇ, ਆਪਾਂ ਇੱਧਰ ਵੀ ਚੱਲਾਂਗੇ, ਜੋੜੇ ਲਾਹਾਂਗੇ ਜੀ। ਉਸ ਤੋਂ ਬਾਅਦ ਤੁਹਾਨੂੰ ਅੱਗੇ ਜਿਹੜੇ ਦਰਸ਼ਨ ਕਰਾਵਾਂਗੇ। ਆਓ ਆਪਾਂ ਅੱਗੇ ਚੱਲਦੇ ਹਾਂ ਜੀ।
ਨਵੀਂ ਨਗਰੀ ਦੇ ਵਿੱਚ ਸੰਗਤ ਨੇ ਪ੍ਰਵੇਸ਼ ਕੀਤਾ।
ਤੇ ਸਾਹਮਣੇ ਇਹ ਐਡਮਨ ਬਲਾਕ ਆ, ਨਾਲ ਹੀ ਇਹਨਾਂ ਦਾ ਆਫਿਸ ਆ ਜੀ। ਇੱਥੇ ਜਿਹੜਾ ਪ੍ਰਬੰਧ ਆ, ਜਿਹੜੀ ਇੱਥੇ ਦੀ ਲੋਕਲ ਗੁਰਦੁਆਰਾ ਸਾਹਿਬ ਦੀ ਕਮੇਟੀ ਆ, ਉਹ ਚਲਾ ਰਹੀ ਆ। ਤੇ ਇਹ ਸੰਖੇਪ ਇਤਿਹਾਸ ਆ, ਤੁਹਾਨੂੰ ਮੈਂ ਪੜ੍ਹ ਕੇ ਵੀ ਅੰਦਰ ਜਾ ਕੇ ਸੁਣਾਵਾਂਗਾ। ਤੇ ਬਾਉਲੀ ਸਾਹਿਬ ਦੇ ਅੱਗੇ ਵੀ ਜਿਹੜਾ ਇਤਿਹਾਸ ਉਹ ਲੱਗਿਆ ਹੋਇਆ, ਉਹ ਵੀ ਤੁਹਾਨੂੰ ਮੈਂ ਸੁਣਾਵਾਂਗਾ ਜੀ। ਇਹ ਜਿਹੜਾ ਹੈ ਜੋੜੇ ਘਰ ਆ ਜੀ। ਇਸ ਤੋਂ ਬਾਅਦ ਆਪਾਂ ਅੰਦਰ ਚੱਲਾਂਗੇ ਤੇ ਇਹ ਇੱਥੇ ਦਾ ਐਡਮਿਨ ਬਲਾਕ, ਯਾਨੀ ਕਿ ਦਫ਼ਤਰ ਵੀ ਇੱਥੇ ਹੈਗਾ। ਤੇ ਇੱਥੇ ਇੱਕ ਅਲਟਰਾਸਾਊਂਡ ਮੈਡੀਕਲ ਸੈਂਟਰ ਹੈ ਇੱਥੇ, ਯਾਨੀ ਹਸਪੀਟਲ ਵੀ ਹੈ ਇਹਦੇ ਅੰਦਰ, ਆਈ ਹਸਪੀਟਲ। ਪਰਲੇ ਪਾਸੇ ਆਪਾਂ ਚੱਲਾਂਗੇ, ਉੱਧਰ ਵੀ ਦਿਖਾ ਕੇ ਲਿਆਵਾਂਗੇ। ਤੇ ਉਸ ਤੋਂ ਬਾਅਦ ਆਪਾਂ ਚਲੋ ਪਹਿਲਾਂ ਆਪਾਂ ਜਿਹੜੇ ਆ ਗੁਰੂ ਘਰ ਦੇ ਦਰਸ਼ਨ ਕਰ ਆਉਂਦੇ ਹਾਂ, ਆਓ ਚੱਲੀਏ ਜੀ। ਵਾਹਿਗੁਰੂ ਜੀ ਕਾ ਖਾਲਸਾ। ਫਾਈਨਲੀ ਆਪਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹੋਰ ਸਿੰਘ ਸਾਹਿਬ ਠੀਕ ਹੋ? ਚਲੋ ਮੈਂ ਪਹਿਲਾਂ ਚਲੋ ਸੋਚਿਆ ਸੀ ਵੀ ਪਹਿਲਾਂ ਤੁਹਾਨੂੰ ਬਾਹਰਲਾ ਦਿਖਾ ਦਾਂ, ਪਹਿਲਾਂ ਮੈਂ ਗੁਰੂ ਘਰ ਅੰਦਰ ਚੱਲਦੇ ਹਾਂ ਆਪਾਂ, ਨਾਲੇ ਗੁਰੂ ਦੇ ਨਤਮਸਤਕ ਹੋਵਾਂਗੇ ਜੀ। ਤੇ ਆਓ ਅੰਦਰ ਚੱਲਦੇ ਹਾਂ। ਸਭ ਤੋਂ ਪਹਿਲਾਂ ਆਪਾਂ ਹੱਥ ਧੋਵਾਂਗੇ। ਸੰਗਤ ਜੀ, ਹੱਥ ਮੈਂ ਧੋ ਲਏ ਆ ਤੇ ਆਓ ਆਪਾਂ ਅੰਦਰ ਚੱਲਦੇ ਹਾਂ, ਨਤਮਸਤਕ ਹੋਵਾਂਗੇ ਤੇ ਦਰਬਾਰ ਸਾਹਿਬ ਅੰਦਰ ਮੱਥਾ ਟੇਕਾਂਗੇ। ਤੇ ਤੁਸੀਂ ਵੀ ਮੇਰੇ ਨਾਲ ਹਾਜ਼ਰ ਹੋ, ਤੁਹਾਡੀ ਹਾਜ਼ਰੀ ਇੱਥੇ ਪ੍ਰਵਾਨ ਹੋ ਗਈ ਆ। ਤੁਹਾਡੀ ਤੇ ਸੰਗਤ ਜੀ, ਆਓ ਆਪਾਂ ਅੰਦਰ ਚੱਲਦੇ ਹਾਂ, ਨਾਲੇ ਅੱਜ ਦਾ ਹੁਕਮਨਾਮਾ ਸਾਹਿਬ ਪੜ੍ਹਾਂਗੇ।
ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਹੁਕਮਨਾਮਾ ਸਾਹਿਬ ਹੈਗਾ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਿਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਿਤਪਾਲੇ, ਹਮ ਬਾਰਿਕ ਤੁਮਰੇ ਧਾਰੇ। ਵਾਹਿਗੁਰੂ ਜੀ ਕਾ ਖਾਲਸਾ। ਸੰਗਤ ਜੀ, ਨਾਲੇ ਤੁਸੀਂ ਪ੍ਰੇਮ ਨਾਲ ਵੀਡੀਓ ਦੇਖੋ ਤੇ ਨਾਲੇ ਇਹ ਹੁਕਮਨਾਮਾ ਜਿਹੜਾ ਉਹ ਸਰਵਣ ਕਰਿਓ। ਧੰਨ ਧੰਨ ਜੀ। ਆਓ ਤੁਸੀਂ ਵੀ ਨਾਲ ਮੇਰੇ, ਤੇ ਤੁਹਾਡੀ ਵੀ ਮਨੋਕਾਮਨਾ ਜਿਹੜੀ ਆ, ਸੁੱਖਣਾ, ਉਹ ਇੱਥੇ ਪੂਰੀ ਹੋਵੇ। ਜੇ ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਜੀ ਦਾ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ। ਆਪਾਂ ਅੰਦਰ ਦਰਸ਼ਨ ਕਰਦੇ ਹਾਂ, ਦਰਸ਼ਨ ਤੁਸੀਂ ਵੀ ਕਰੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰੋ ਜੀ, ਆਪਣਾ ਜੀਵਨ ਸਫਲਾ ਕਰੋ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆਓ ਆਪਾਂ ਦਰਸ਼ਨ ਕਰੀਏ ਜੀ, ਵਾਹਿਗੁਰੂ ਦੇ ਚਰਨਾਂ 'ਚ ਹਾਜ਼ਰੀ ਲਗਾਈਏ ਜੀ। ਸਾਰੇ ਜਗਤ ਦਾ ਸੰਗਤ ਜੀ ਭਲਾ ਮੰਗਾਂਗਾ ਜੀ, ਭਲਾ ਮੰਗਦੇ ਹਾਂ ਜੀ ਸਾਰੇ ਜਗਤ ਦਾ, ਅਰਦਾਸ ਕਰੀ ਆ ਜੀ। ਜੋ ਵੀ ਮੇਰਾ ਵੀਡੀਓ ਨੂੰ ਦੇਖ ਰਿਹਾ, ਉਹਨਾਂ ਦੇ ਕੰਮਕਾਰਾਂ ਵਿੱਚ ਬਰਕਤ, ਦਿਨ ਦੁੱਗਣੀ ਰਾਤ ਚੌਗੁਣੀ ਕਰਨਾ ਵਾਹਿਗੁਰੂ ਜੀ, ਤਰੱਕੀ ਦੇਣਾ ਉਹਨਾਂ ਨੂੰ ਜੀ। ਬਹੁਤ ਸੋਹਣਾ ਅੰਦਰ ਗੁਰਦੁਆਰਾ ਜੋਤ ਸਾਹਿਬ ਦੇ ਸੰਗਤ ਜੀ ਦਰਸ਼ਨ ਕਰ ਲਓ ਜੀ। ਤੁਹਾਡੇ ਸਾਰੇ ਦੁੱਖ ਕਲੇਸ਼ ਤੋਂ ਬਚਾ ਕੇ ਰੱਖੇ ਜੀ। ਬਹੁਤ ਸੋਹਣਾ ਅੰਦਰ ਚੌਰ ਸਾਹਿਬ ਹੋ ਰਿਹਾ ਜੀ ਗੁਰੂ ਸਾਹਿਬ ਦੇ। ਮੈਂ ਪਿਛਲੇ ਪਾਸੇ ਖੜ੍ਹਾ ਸੀ ਜੀ। ਆਓ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਇਹ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਅੰਦਰੋਂ ਜਿਹੜਾ ਇਹ ਝੂਮਰ ਬਹੁਤ ਸੋਹਣੇ ਦੇਖੋ ਲੱਗੇ ਹੋਏ ਨੇ, ਪੱਖੇ ਬਹੁਤ ਸੋਹਣੇ ਲੱਗੇ ਹੋਏ ਨੇ ਜੀ। ਤੇ ਨਾਲ ਹੀ ਅੰਦਰ ਕੋਈ ਨਾ ਕੋਈ ਜਿਹੜਾ ਕੰਮ ਚੱਲਦਾ, ਤੇ ਦਰਸ਼ਨ ਕਰੋ, ਤੁਹਾਡੀਆਂ ਸਾਰੀਆਂ ਜਿਹੜੀਆਂ ਮਨੋਕਾਮਨਾ ਸੰਗਤ ਜੀ ਪੂਰੀਆਂ ਹੋਣ ਜੀ। ਇਹਦੇ ਨਾਲ ਹੀ ਆਪਾਂ ਹੁਣ ਬਾਹਰ ਚੱਲਾਂਗੇ ਜੀ। ਤੇ ਦੇਖੋ, ਦਰਸ਼ਨ ਫੇਰ ਕਰ ਲਓ ਜੀ। ਤੇ ਇੱਧਰ ਬਾਬਾ ਜੀ ਖੜ੍ਹੇ ਆ ਜਿਹੜੇ ਪ੍ਰਸ਼ਾਦ ਦੇ ਰਹੇ ਨੇ ਜੀ। ਤੇ ਆਪਾਂ ਪ੍ਰਸ਼ਾਦ ਲੈ ਕੇ ਬਾਹਰ ਚੱਲਦੇ ਹਾਂ ਜੀ। ਆਓ ਚੱਲੀਏ ਜੀ ਤੇ ਹੋਰਨਾਂ ਨੂੰ ਵੀ ਦਰਸ਼ਨ ਕਰਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਚੱਲੀਏ ਬਾਹਰ ਨੂੰ ਜੀ।
ਪੰਕਜ ਬੰਦਨ ਦੂਖ ਨਿਕੰਦਨ ਗੁਰ ਅਮਰਦਾਸ ਹਿਰਦੈ ਨਿਤ।
ਸੰਗਤ ਜੀ, ਅੰਦਰ ਜਿਹੜੀ ਆ ਕਥਾ ਸ਼ੁਰੂ ਹੋ ਚੁੱਕੀ ਆ ਸ਼ਾਮ ਵੇਲੇ ਦੀ। ਤੇ ਆਓ ਆਪਾਂ ਬਾਉਲੀ ਸਾਹਿਬ ਵੱਲ ਚੱਲਦੇ ਹਾਂ, ਤੁਹਾਨੂੰ ਇੱਥੇ ਦੇ ਪਵਿੱਤਰ ਬਾਉਲੀ ਸਾਹਿਬ ਦੇ ਦਰਸ਼ਨ ਕਰਾ ਕੇ ਲਿਆਉਂਗਾ। ਤੇ ਸੰਗਤ ਜੀ, ਕਿਰਪਾ ਕਰਕੇ ਤੁਸੀਂ ਮੇਰਾ ਜਿਹੜਾ ਇਹ ਚੈਨਲ ਆ ਉਹਨੂੰ ਸਬਸਕ੍ਰਾਈਬ ਕਰ ਲਓ ਤੇ ਆਉਣ ਵਾਲੀਆਂ ਵੀਡੀਓ, ਜਿਹੜੀ ਧਾਰਮਿਕ ਵੀਡੀਓ ਹੀ ਮੈਂ ਦਿਖਾਨਾ ਹੈਗਾ ਤੇ ਉਹਦੇ ਦਰਸ਼ਨ ਕਰਾ ਸਕਾਂ। ਜਲਦੀ ਜਲਦੀ ਵਾਹਿਗੁਰੂ ਲਿਖੋ ਤੇ ਮੇਰਾ ਜਿਹੜਾ ਚੈਨਲ ਆ ਉਹ ਸਬਸਕ੍ਰਾਈਬ ਕਰ ਲਓ ਜੀ। ਤੁਸੀਂ ਮੇਰੀ ਵੀਡੀਓ ਚੈਨਲ ਨੂੰ ਬਹੁਤ ਲਾਈਕ ਕਰਦੇ ਹੋ, ਪਸੰਦ ਕਰਦੇ ਹੋ, ਪਿਆਰ ਕਰਦੇ ਹੋ ਮੇਰੇ ਵੀਡੀਓ ਨੂੰ। ਇਸ ਕਰਕੇ ਤੁਹਾਡਾ ਕਿਰਪਾ ਦੇ ਨਾਲ ਮੈਂ ਇੱਥੇ ਤੱਕ ਹਾਂ ਜੀ। ਤੇ ਵਾਹਿਗੁਰੂ ਤੁਹਾਡੇ ਵੀ ਜਿਹੜੇ ਕੰਮ ਵਿਗੜੇ ਕੰਮ ਆ ਉਹ ਸਵਾਰੇ। ਤੇ ਆਓ ਆਪਾਂ ਹੁਣ ਬਾਉਲੀ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇੱਥੇ ਕੁਛ ਰੈਨੋਵੇਸ਼ਨ ਐਕਸਟੈਂਸ਼ਨ ਦਾ ਕੰਮ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਬਾਹਰਲੇ ਪਾਸੇ। ਇਹ ਦੇਖ ਸਕਦੇ ਹੋ ਕੰਮ ਇੱਥੇ ਜਿਹੜਾ ਕੰਸਟਰਕਸ਼ਨ ਵਰਕ ਬਾਹਰ ਦਾ ਇਹ ਚੱਲ ਰਿਹਾ ਹੈਗਾ ਜੀ। ਤੇ ਬਾਉਲੀ ਸਾਹਿਬ ਦੇ ਆਪਾਂ ਦਰਸ਼ਨ ਕਰਾਂਗੇ। ਆਓ ਆਪਾਂ ਚੱਲਦੇ ਹਾਂ ਜੀ। ਸ਼ਾਇਦ ਮੇਰੇ ਖਿਆਲ ਬਾਉਲੀ ਸਾਹਿਬ ਇਹ ਹੈ ਤੇ ਰਸਤਾ ਇਹਦਾ ਉਹ ਪਰਾਂ ਤੋਂ ਹੋਏਗਾ ਜੀ। ਜੀ ਆਪਾਂ ਤੁਹਾਨੂੰ ਬਾਉਲੀ ਸਾਹਿਬ, ਇਹ ਜਿਹੜੀ ਪਵਿੱਤਰ ਬਾਉਲੀ ਸਾਹਿਬ ਆ, ਉੱਥੇ ਤੁਹਾਨੂੰ ਮੈਂ ਲੈ ਕੇ ਚੱਲਾਂ ਜੀ, ਦਰਸ਼ਨ ਕਰਾ ਕੇ ਆਉਣਾ ਜੀ ਅੰਦਰ। ਆਓ ਚੱਲੀਏ ਸੰਗਤ ਜੀ, ਬਹੁਤ ਥੱਲੇ ਜਾ ਕੇ ਆ ਜੀ, ਕਾਫੀ ਪੌੜੀਆਂ ਨੇ। ਸੰਗਤ ਜੀ, ਆਪਾਂ ਚੱਲਦੇ ਹਾਂ ਜੀ। ਤੁਹਾਡੇ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੁਹਾਡੀਆਂ ਸਭ ਇੱਛਾਵਾਂ, ਜਿਹੜੇ ਮੇਰੇ ਇਸ ਚੈਨਲ ਰਾਹੀਂ ਧਾਰਮਿਕ ਜਗ੍ਹਾ ਦੇ ਸਥਾਨਾਂ ਦੇ ਜਿਹੜੇ ਦਰਸ਼ਨ ਕਰ ਰਹੇ ਹੋ, ਤੁਹਾਡੀਆਂ ਮਨੋਕਾਮਨਾ ਸੰਗਤ ਜੀ ਪੂਰੀਆਂ ਹੋਣ, ਘਰ 'ਚ ਦੁੱਖ ਕਲੇਸ਼ ਦੂਰ ਹੋਣ ਜੀ। ਤੇ ਮੈਂ ਇਹੀ ਕਹਾਂਗਾ, ਦਿਨ ਦੁੱਗਣੀ ਰਾਤ ਚੌਗਣੀ ਤੁਹਾਡਿਆਂ ਕੰਮਾਂ ਕਾਰਾਂ 'ਚ ਹੋਵੇ ਜੀ। ਤੇ ਆਓ ਆਪਾਂ ਅੱਗੇ ਬਾਉਲੀ ਸਾਹਿਬ ਜਾ ਰਹੇ ਹਾਂ ਜੀ, ਅੱਗੇ ਬਾਉਲੀ ਦੇ ਦਰਸ਼ਨ ਕਰਾਂਗੇ। ਤੇ ਕਾਫੀ ਹਜੇ ਅੱਗੇ ਪੌੜੀਆਂ ਰਹਿੰਦੀਆਂ, ਆਪਾਂ ਅੱਗੇ ਚੱਲਾਂਗੇ ਜੀ। ਸੰਗਤ ਜੀ, ਵਾਹਿਗੁਰੂ ਦਾ ਤੁਸੀਂ ਵੀ ਜਾਪ ਕਰੋ ਜੀ ਨਾਲ ਨਾਲੇ ਤੁਸੀਂ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਕਰੋ, ਪਵਿੱਤਰ ਬਾਉਲੀ ਸਾਹਿਬ ਦੇ ਸੰਗਤ ਜੀ ਦਰਸ਼ਨ ਕਰੋ। ਤੁਸੀਂ ਵੀਡੀਓ ਦੇਖ ਲਈ, ਵੀਡੀਓ ਨਾਲ ਜੁੜ ਗਏ ਤਾਂ ਸਮਝੋ ਤੁਸੀਂ ਦਰਸ਼ਨ ਕਰ ਲਏ। ਤੇ ਇਸ ਤੋਂ ਬਾਅਦ ਸੰਗਤ ਜੀ ਤੁਸੀਂ ਵੀ ਇੱਥੇ ਆਉਣ ਦਾ ਉਪਰਾਲਾ ਕਰਨਾ ਜੀ। ਇਹ ਦੇਖੋ ਜੀ, ਉਹ ਪਵਿੱਤਰ ਬਾਉਲੀ ਸਾਹਿਬ ਆ, ਤੁਸੀਂ ਦੇਖ ਸਕਦੇ ਹੋ। ਥੱਲੇ ਹਜੇ ਹੋਰ ਪੌੜੀਆਂ ਨੇ, ਆਪਾਂ ਹੋਰ ਚੱਲਾਂਗੇ, ਤੁਹਾਨੂੰ ਦਿਖਾ ਕੇ ਲਿਆਵਾਂਗੇ ਜੀ। ਤੇ ਇਹ ਬਾਉਲੀ ਸਾਹਿਬ ਆ ਜੀ ਪਵਿੱਤਰ। ਤੇ ਵਾਹਿਗੁਰੂ, ਇਹ ਦੇਖੋ ਸੰਗਤ ਜੀ, ਬਾਉਲੀ ਸਾਹਿਬ ਦੇ ਦਰਸ਼ਨ ਕਰੋ ਜੀ। ਤੇ ਜਲ ਹੈਗਾ ਜੀ, ਦੇਖੋ ਤੁਸੀਂ ਕਿੰਨਾ ਸੋਹਣਾ। ਤੇ ਸਮਰਸੀਬਲ ਲੱਗਿਆ ਹੋਇਆ ਵਿੱਚ ਇਹਦੇ ਜਲ ਦੇ ਵਿੱਚ ਹੀ। ਤੇ ਇਹ ਜਿਹੜਾ ਫਿਰ ਜਲ ਆ ਉੱਪਰ ਚਲਿਆ ਜਾਂਦਾ, ਉੱਪਰ ਜਿਹੜਾ ਤੁਸਕ ਰੱਖਿਆ ਵੱਡਾ ਸਾਰਾ, ਤੇ ਉਹਦੇ ਵਿੱਚ ਫਿਰ ਇਹ ਭਰਿਆ ਜਾਂਦਾ, ਉਹਦੇ ਨਾਲ ਫਿਰ ਇਹਨੂੰ ਵਰਤਾਇਆ ਜਾਂਦਾ ਜੀ। ਉਹ ਦੇਖੋ ਕਿੰਨੀ ਡੂੰਘੀ ਹੈ ਜੀ ਬਾਉਲੀ ਸਾਹਿਬ, ਤੁਸੀਂ ਦਰਸ਼ਨ ਕਰ ਸਕਦੇ ਹੋ। ਉਹ ਬੀਬੀ ਜੀ ਉੱਪਰ ਜਿਹੜੇ ਜਾ ਰਹੇ ਆ ਦੇਖੋ ਜੀ। ਤੇ ਉੱਪਰ ਵੀ ਤੁਸੀਂ ਦਰਸ਼ਨ ਕਰੋ ਜੀ ਬਾਉਲੀ ਸਾਹਿਬ ਦੇ, ਛੱਤ ਦੇਖੋ ਜੀ। ਸੰਗਤ ਜੀ, ਆਪ ਸਭ ਦੀਆਂ ਜਿਹੜੀਆਂ ਮਨੋਕਾਮਨਾਵਾਂ ਉਹ ਪੂਰੀਆਂ ਹੋਣਗੀਆਂ ਜੀ। ਤੁਸੀਂ ਵੀ ਇੱਥੇ ਦਰਸ਼ਨ ਕਰਨਾ ਸੰਗਤ ਜੀ। ਮੈਂ ਦੁਬਾਰਾ ਬਾਹਰ ਨੂੰ ਹੁਣ ਜਾ ਰਿਹਾ, ਤੁਸੀਂ ਦੇਖ ਹੀ ਲਿਆ ਹੈਗਾ। ਦੁਬਾਰਾ ਤੋਂ ਆਪਾਂ ਤੁਹਾਨੂੰ ਫੇਰ ਜਿਹੜੇ ਬਾਉਲੀ ਸਾਹਿਬ ਦੇ ਦਰਸ਼ਨ ਕਰਾ ਦਿੰਦੇ ਹਾਂ। ਕਾਫੀ ਪੱਥਰ ਪੁੱਥਰ ਵੀ ਵਿੱਚ ਹੈਗਾ, ਜਲ ਵੀ ਵਿੱਚ ਹੈਗਾ ਜੀ। ਤੇ ਆਓ ਆਪਾਂ ਵਾਪਸ ਉੱਪਰ ਚੱਲਦੇ ਹਾਂ ਜੀ। ਸੰਗਤ ਜੀ, ਇਹ ਸਨ ਬਾਉਲੀ ਸਾਹਿਬ ਦੇ ਦਰਸ਼ਨ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹੀ ਦਸਵੀਂ ਜੀ ਦੇ ਪਿੰਡ ਢਕੋਲੀ Zirakpur ਦੇ ਦਰਸ਼ਨ ਆਪ ਜੀ ਨੇ ਕੀਤੇ ਤੇ ਰੱਬ ਵਾਹਿਗੁਰੂ ਜੀ ਤੁਹਾਨੂੰ ਸਦਾ ਸੁਖੀ ਰੱਖਣ, ਸਭਨਾਂ ਦਾ ਭਲਾ ਕਰਨ, ਸਭ ਸੰਸਾਰ ਦਾ ਜਿਹੜਾ ਉਹ ਭਲਾ ਕਰਨ ਜੀ। ਤੇ ਤੁਸੀਂ ਇਸ ਤਰ੍ਹਾਂ ਦੇ ਵੀਡੀਓ ਦੇਖਣ ਲਈ ਮੇਰਾ ਜਿਹੜਾ ਹੈ ਸਬਸਕ੍ਰਾਈਬਰ, ਜਿਹੜਾ ਮੇਰਾ ਚੈਨਲ ਹੈ, ਸਬਸਕ੍ਰਾਈਬ ਕਰਨਾ ਜੀ। ਆਪ ਜੀ ਦੇ ਪਿਆਰ ਸਦਕਾ ਜਿਹੜਾ ਅਸੀਂ ਤੁਹਾਨੂੰ ਜਿਹੜੇ ਗੁਰੂ ਧਾਮਾਂ ਦੇ ਦਰਸ਼ਨ ਆ, ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਉਹ ਕਰਾ ਸਕੀਏ ਜੀ। ਸਾਨੂੰ ਬਸ ਇੰਨਾ ਵੀ ਸਾਨੂੰ ਥੋੜ੍ਹਾ ਜਿਹਾ ਪੁਸ਼ ਬੈਕ ਦੇ ਦਿਆ ਕਰੋ ਤੇ ਅਸੀਂ ਤੁਹਾਨੂੰ, ਸਾਡੇ ਤੇ ਮਹਾਰਾਜ ਕਿਰਪਾ ਕਰਨ ਵੀ ਅਸੀਂ ਤੁਹਾਨੂੰ ਜਿਹੜੇ ਆ ਗੁਰੂ ਘਰਾਂ ਦੇ ਦਰਸ਼ਨ ਕਰਾ ਸਕੀਏ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ, ਕਾਫੀ ਡੂੰਘੀ ਬਾਉਲੀ ਸਾਹਿਬ ਹੈ ਇਹ। ਲੈ ਦੁਬਾਰਾ ਤੋਂ ਮੈਂ ਉੱਪਰ ਆ ਗਿਆ ਜੀ ਪੌੜੀਆਂ ਤੇ, ਮੈਂ ਜ਼ੂਮ ਕਰਕੇ ਤੁਹਾਨੂੰ ਬਾਉਲੀ ਸਾਹਿਬ ਦੇ ਦਰਸ਼ਨ ਕਰਾ ਰਿਹਾ ਜੀ। ਦੁਬਾਰਾ ਤੋਂ ਫੇਰ ਕਰਾ ਲਓ ਜੀ। ਇਸ ਤੋਂ ਬਾਅਦ ਅਗਲੀ ਵੀਡੀਓ ਵਿੱਚ ਕਿਸੇ ਹੋਰ ਗੁਰੂ ਧਾਮ ਦੇ ਆਪਾਂ ਤੁਹਾਨੂੰ ਜਿਹੜੇ ਦਰਸ਼ਨ ਕਰਾਵਾਂਗੇ ਜੀ। ਇਹ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਰਿਹਾ ਸੀ ਕਾਫੀ ਪੌੜੀਆਂ ਤੇ ਮੈਂ ਵੀ ਇੱਥੇ ਤੁਹਾਨੂੰ ਰੁਕ ਕੇ ਦਰਸ਼ਨ ਕਰਾਏ ਜੀ। ਚਲੋ, ਇਹਦੇ ਵਿੱਚੋਂ ਤੁਹਾਨੂੰ ਦਰਸ਼ਨ ਵੀ ਕਰਾਉਂਗਾ ਤੇ ਜਲ ਵੀ ਆਪਾਂ ਜਿਹੜਾ ਬਾਉਲੀ ਸਾਹਿਬ ਦੇ ਇੱਥੇ ਆ ਜਾਂਦਾ ਜੀ ਥੱਲਿਓਂ ਸਮਰਸੀਬਲ ਨਾਲ, ਤੇ ਆਪਾਂ ਜਲ ਵੀ ਛਕਾਂਗੇ ਜੀ। ਇਹ ਜਲ ਦਾ ਜਿਹੜਾ ਦੇਗਾ ਭਰਿਆ ਹੋਇਆ ਜੀ। ਲਓ ਸੰਗਤ ਜੀ, ਤੁਸੀਂ ਵੀ ਜਲ ਛਕੋ ਜੀ। ਵਾਹਿਗੁਰੂ ਜੀ। ਤੇ ਸੰਗਤ ਜੀ, ਮੈਂ ਜਲ ਛਕਣ ਲੱਗਾ, ਤੁਸੀਂ ਵੀ ਜਲ ਛਕੋ ਜੀ। ਇੱਥੇ ਆ ਕੇ ਤੁਸੀਂ ਵੀ ਜਲ ਛਕਣਾ ਜੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸੰਗਤ ਜੀ, ਜਲ ਆਪਾਂ ਛਕ ਲਿਆ ਜੀ। ਸੰਗਤ ਜੀ, ਜਿਹੜਾ ਸਨ ਜਿਹੜਾ ਸੈੱਟ ਹੋ ਰਿਹਾ, ਸਨਸੈੱਟ ਹੋ ਰਿਹਾ ਤੇ ਸਾਹਮਣੇ ਇਹ ਗੁਰਦੁਆਰਾ ਸਾਹਿਬ ਦੇ ਜਿਹੜੇ ਆ ਪਾਰਕ ਵਗੈਰਾ ਹੈਗੇ, ਤੁਸੀਂ ਦੇਖ ਸਕਦੇ ਹੋ। ਇਹ ਬਿਲਕੁਲ ਗੁਰਦੁਆਰਾ ਸਾਹਿਬ ਦਾ ਪਿਛਲਾ ਹਿੱਸਾ ਹੈਗਾ। ਮੈਂ ਬਾਉਲੀ ਸਾਹਿਬ ਵਾਲੇ ਪਾਸੇ ਆਇਆ ਹੋਇਆ ਜੀ। ਤੇ ਤੁਹਾਡੀ ਸੰਗਤ ਜੀ ਇੱਥੇ ਬਾਉਲੀ ਸਾਹਿਬ ਵੀ ਹਾਜ਼ਰੀ ਲੱਗ ਗਈ ਆ, ਗੁਰਦੁਆਰਾ ਸਾਹਿਬ ਵੀ ਹਾਜ਼ਰੀ ਲੱਗ ਗਈ ਆ। ਤੇ ਇਹਦੇ ਨਾਲ ਆਪਾਂ ਅੱਗੇ ਚੱਲਦੇ ਹਾਂ ਜੀ। ਸੰਗਤ ਜੀ, ਬਾਉਲੀ ਸਾਹਿਬ ਦੇਖੋ ਤੁਸੀਂ, ਕਿੰਨੀ ਕਿਸੇ ਕਾਰੀਗਰ ਨੇ ਕਿੰਨੀ ਮੀਨਾਕਾਰੀ ਨਾਲ ਤੇ ਜਿਹੜੇ ਇਹ ਸੰਗਤ ਜੀ ਬਣਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਜਿਹੜਾ ਇਹ ਬਣਾਇਆ ਹੋਇਆ। ਇੱਧਰ ਇਸ਼ਨਾਨ ਘਰ ਆ ਵੀਰਾਂ ਲਈ ਤੇ ਇੱਧਰ ਆ ਬੀਬੀਆਂ ਲਈ ਤੇ ਇੱਧਰ ਪਾਣੀ ਦਾ ਟੈਂਕ ਆ ਸੰਗਤ ਜੀ, ਬਹੁਤ ਸੋਹਣਾ। ਅੰਦਰ ਹਰੇ ਹਰੇ ਫੁੱਲ ਲੱਗੇ ਆ, ਖਿੜੇ ਹੋਏ ਆ ਜੀ, ਬਹੁਤ ਸੋਹਣਾ ਲੱਗ ਰਿਹਾ ਜੀ। ਸੰਗਤ ਜੀ, ਇਹੋ ਜਿਹਾ ਤੁਸੀਂ ਗੁਰਦੁਆਰਾ ਸਾਹਿਬ ਨਹੀਂ ਦੇਖਣਾ, ਬਹੁਤ ਹੀ ਸੋਹਣਾ। ਸਾਹਮਣੇ ਇਹਨਾਂ ਦਾ ਲੰਗਰ ਹਾਲ ਆ, ਉੱਧਰ ਵੀ ਆਪਾਂ ਜਾਵਾਂਗੇ ਜੀ। ਤੇ ਇੱਧਰ ਜਿਹੜਾ ਹੈ ਗੁਰੂ ਘਰ ਸਾਹਮਣੇ ਆ ਜੀ, ਉਹਦੇ ਅੰਦਰ ਕੰਸਟਰਕਸ਼ਨ ਕੰਮ ਚੱਲ ਰਿਹਾ ਜੀ। ਤੇ ਆਓ ਆਪਾਂ ਅੱਗੇ ਚੱਲਦੇ ਹਾਂ ਜੀ।
ਸੰਗਤ ਜੀ, ਫੁੱਲ ਫਲ ਬਹੁਤ ਸੋਹਣੇ ਲੱਗੇ ਹੋਏ ਆ ਅੰਦਰ, ਹਰੇ ਭਰੇ ਬਹੁਤ ਆ ਜੀ। ਤੇ ਸੰਗਤ ਜੀ, ਬਹੁਤ ਹੀ ਸੋਹਣਾ ਕਿਸੇ ਕਾਰੀਗਰ ਦਾ ਇਹ ਅੱਛੇ ਪੱਥਰ ਦੇ ਵਿੱਚ ਮੀਨਾਕਾਰੀ ਜਿਹੜੀ ਕੀਤੀ ਹੋਈ ਆ ਜੀ। ਮਹਾਰਾਜ ਤੁਹਾਡੇ ਨੂੰ ਵੀ ਚੜ੍ਹਦੀ ਕਲਾ 'ਚ ਕਰੇ। ਜਿਹੜੇ ਮੇਰੇ ਵੀਡੀਓ, ਇਸ ਵੀਡੀਓ ਰਾਹੀਂ ਗੁਰੂ ਧਾਮਾਂ ਦੇ ਜਿਹੜੇ ਦਰਸ਼ਨ ਕਰਦੇ ਆ, ਉਹਨਾਂ ਸਭ ਦੀ ਚੜ੍ਹਦੀ ਕਲਾ 'ਚ ਰਹਿਣ ਜੀ ਤੇ ਉਹਨਾਂ ਨੂੰ ਬਲ ਬਖਸ਼ਣ ਤੇ ਉਹ ਗੁਰੂ ਘਰ ਆਉਣ। ਤੇ ਸੰਗਤ ਜੀ, ਪਾਠ ਵਗੈਰਾ ਤੁਸੀਂ ਵੀ ਕਰਿਆ ਕਰੋ। ਮੇਰੀ ਇਹ ਜਨਾਬ ਸਭ ਨੂੰ ਜਿਹੜੀ ਬੇਨਤੀ ਆ। ਇਹ ਜਿਹੜੀ ਹਿਸਟਰੀ ਹੈ ਬਿਲਕੁਲ ਬਾਉਲੀ ਸਾਹਿਬ ਦੇ ਕੋਲ ਵੀ ਲੱਗੀ ਹੈ, ਤੁਹਾਨੂੰ ਮੈਂ ਇੱਥੋਂ ਸਾਰੀ ਸੁਣਾ, ਜਾਣੀ ਕਿ ਦਿਖਾ ਦਿੱਤੀ ਹੈ। ਤੁਸੀਂ ਪਿਆਰ ਸਤਿਕਾਰ ਨਾਲ ਬੈਠ ਕੇ ਘਰ ਦੇ ਵਿੱਚ ਜਿਹੜੀ ਆ ਇਹ ਹਿਸਟਰੀ ਆ, ਇਹਨੂੰ ਪੜ੍ਹਨਾ ਵੀ ਜੀ। ਜਦੋਂ ਗੁਰੂ ਗੋਬਿੰਦ ਸਿੰਘ ਜੀ 1745 ਤੋਂ ਲੈ ਕੇ ਥੱਲੇ ਤੱਕ ਜੀ, ਜੇ ਕਹਿੰਦੇ ਹੋ ਸੰਗਤ ਜੀ, ਮੈਂ ਥੋੜ੍ਹਾ ਜਿਹਾ ਪੜ੍ਹ ਵੀ ਦਿੰਦਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ 1745 ਬਿਕਰਮੀ ਨੂੰ ਭੰਗਾਣੀ ਦੀ ਜਿੱਤ ਤੋਂ ਪਿੱਛੋਂ ਵਾਪਸ ਪਾਉਂਟਾ ਸਾਹਿਬ ਆਏ। ਇਸ ਜਗ੍ਹਾ ਤੋਂ ਸਤਿਗੁਰੂ ਜੀ ਅਨੰਦਪੁਰ ਸਾਹਿਬ ਨੂੰ ਜਾਣ ਸਮੇਂ ਕਪਾਲ ਮੋਚਨ ਸੰਢੌਰਾ ਵੱਲ ਜਾਂਦੇ ਰਸਤੇ ਵਿੱਚ ਲਾਹੜਪੁਰ, ਟੋਕਾ ਦਾਬੜਾ, ਰਾਣੀ ਕਾ ਰਾਏਪੁਰ, ਨਾਢਾ ਸਾਹਿਬ, ਮਨੀ ਮਾਜਰਾ, ਇੱਥੋਂ ਅੱਗੇ ਸੰਮਤ 1745 ਬਿਕਰਮੀ ਮੱਘਰ ਵਦੀ 81 ਦਿਨ ਨੂੰ ਗੁਰੂ ਜੀ ਨੇ ਢਕੋਲੀ ਪਿੰਡ ਦੇ ਬਾਹਰ ਜੰਗਲ ਵਿੱਚ ਉਤਾਰਾ ਕੀਤਾ ਸੀ ਜੀ। ਤੇ ਦੇਖੋ ਹੁਣ ਜੰਗਲ ਦੇ ਵਿੱਚ, ਸੰਗਤ ਜੀ ਦੇਖ ਸਕਦੇ ਹੋ ਕਿੰਨਾ ਜੰਗਲ ਦੇ ਵਿੱਚ ਮੰਗਲ ਹੋਇਆ ਵਾ, ਕਿਧਰੇ ਫਲੈਟ ਬਣੇ ਹੋਏ ਆ, ਕਿਧਰੇ ਕੁਛ ਬਣਿਆ ਹੋਇਆ ਹੈ ਜੀ। ਤੇ ਇਹਦੇ ਨਾਲ ਹੀ ਤੁਹਾਨੂੰ ਸਭ ਦੇ ਚੜ੍ਹਦੀ ਕਲਾ ਰਹੇ ਜੀ। ਤਾਂ ਤੁਸੀਂ ਦਰਸ਼ਨ ਕੀਤੇ, ਚੜ੍ਹਦੀ ਕਲਾ 'ਚ ਰਹੋ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਜੀ ਦੇ ਇਸ ਪਵਿੱਤਰ ਅਸਥਾਨ ਦੇ। ਆਓ ਆਪਾਂ ਅੱਗੇ ਚੱਲਦੇ ਹਾਂ ਸੰਗਤ ਜੀ। ਜਿਹੜਾ ਤੁਸੀਂ ਬਾਉਲੀ ਸਾਹਿਬ ਵੱਡੀ ਦੇਖੀ ਸੀ, ਅੱਗੇ ਜਾ ਕੇ ਇਹਦਾ ਸੈਂਟਰ ਪੁਆਇੰਟ ਆ ਜੀ। ਉਹ ਜਿਹੜੀ ਵੱਡੀ ਗੁੰਬਦ, ਵੱਡਾ ਗੁੰਬਦ ਦਿਖ ਰਿਹਾ ਸਾਹਮਣੇ ਜੀ, ਮੈਂ ਜ਼ੂਮ ਕਰਕੇ ਦਿਖਾ ਦਵਾਂ ਜੀ। ਇਹ ਵਾਲਾ ਜੀ, ਇਹ ਵਾਲਾ ਗੁੰਬਦ, ਇੱਥੇ ਵੱਡੀ ਬਾਉਲੀ ਸਾਹਿਬ ਆ ਜੀ। ਜਿਹੜਾ ਤੁਹਾਨੂੰ ਮੈਂ ਦਰਸ਼ਨ ਥੱਲੇ ਸੰਗਤ ਜੀ ਕਰਵਾ ਕੇ ਲਿਆਇਆ ਜੀ। ਤੇ ਇਹ ਸੈਂਟਰ ਸੀਗਾ ਜੀ, ਇੱਥੇ ਕਾਫੀ ਪੌੜੀਆਂ ਹੋਣ ਕਰਕੇ ਕਾਫੀ ਦੂਰ ਹੈਗਾ ਜੀ ਉਹ। ਤੇ ਤੁਸੀਂ ਦਰਸ਼ਨ ਕੀਤੇ, ਤੁਹਾਨੂੰ ਚੜ੍ਹਦੀ ਕਲਾ 'ਚ ਗੁਰੂ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੁਹਾਨੂੰ ਸਭ ਜਿਹੜੇ ਵੀਡੀਓ ਦੇਖ ਰਹੇ ਆ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪ ਜੀ ਨੂੰ ਆਪਣੇ ਨਾਲ ਜਿਹੜੇ ਆ ਜੋੜੀ ਰੱਖਣ ਜੀ, ਆਪ ਸਭ ਦਾ ਭਲਾ ਕਰਨ ਜੀ। ਸੰਗਤ ਜੀ, ਇਹੀ ਬਾਉਲੀ ਸਾਹਿਬ ਦੇ ਤੁਹਾਨੂੰ ਮੈਂ ਦਰਸ਼ਨ ਕਰਾਏ ਸੀਗੇ ਇੱਥੋਂ ਤੇ, ਪਰ ਨਹੀਂ ਹੋਣੇ ਹੈਗੇ, ਤੇ ਤੁਹਾਨੂੰ ਮੈਂ ਜਿਹੜੇ ਉੱਧਰ ਦੀ ਪੌੜੀਆਂ ਰਾਹੀਂ ਜਾ ਕੇ ਕਰਾ ਕੇ ਆਇਆ, ਇਹੀ ਬਾਉਲੀ ਸਾਹਿਬ ਆ ਜੀ। ਇਹ ਇਸ ਸਥਾਨ ਤੇ ਧੰਨ ਧੰਨ ਬਾਬਾ ਗੁਰੂ ਗੋਬਿੰਦ ਸਿੰਘ ਜੀ ਦੇ ਇਸ ਪਵਿੱਤਰ ਅਸਥਾਨ ਤੇ ਖੰਡਾ ਸਾਹਿਬ ਦੇ ਜਿਹੜੇ ਤੁਸੀਂ ਦਰਸ਼ਨ ਕਰੋ ਜੀ। ਵਾਹਿਗੁਰੂ, ਵਾਹਿਗੁਰੂ। ਇਹ ਜੀ ਸੁੱਖ ਆਸਣ ਅਸਥਾਨ ਹੈਗਾ ਤੇ ਸੰਗਤ ਜੀ, ਤੁਸੀਂ ਵੀ ਦਰਸ਼ਨ ਕਰੋ, ਚੜ੍ਹਦੀਆਂ ਕਲਾਂ 'ਚ ਰਹੋ ਤੇ ਗੁਰੂ ਨਾਲ ਜੁੜੋ। ਇਸ ਤੋਂ ਬਾਅਦ ਆਪਾਂ ਅੱਗੇ ਚੱਲਾਂਗੇ ਜੀ ਸੰਗਤ ਜੀ।
ਤੇ ਫਾਈਨਲੀ ਆਪਾਂ ਦਰਸ਼ਨ ਕਰਕੇ ਬਾਹਰ ਵਾਪਸ ਆ ਰਹੇ ਹਾਂ। ਛੋਟੂ ਬੱਚਾ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੱਚੇ, ਜਿਉਂਦੇ ਰਹੋ, ਜਿਉਂਦੇ ਰਹੋ। ਇਹ ਵੀ ਗੁਰੂ ਦਾ ਪਿਆਰਾ ਵਿਚਾਰਾ। ਸਤਿ ਸ਼੍ਰੀ ਅਕਾਲ ਬੇਟਾ ਜੀ। ਬਾਹਰੋਂ ਜਿਹੜੀ ਸੰਗਤ ਇੱਥੇ ਤੁਸੀਂ ਦੇਖ ਰਹੇ ਹੋ ਜੁੜੀ ਹੋਈ ਆ, ਇਸ ਵੇਲੇ ਜਿਹੜੀ ਕਥਾ ਚੱਲ ਰਹੀ ਆ ਤੇ ਆਪਾਂ ਵੀ ਅੰਦਰ ਨਤਮਸਤਕ ਹੋ ਆਏ ਆ। ਤੁਹਾਡੇ ਸਭ ਦੀ ਕਹਿੰਦੇ ਹੁੰਦੇ ਖੈਰ ਮੰਗ ਕੇ ਆਏ ਆ ਵੀ ਸਭ ਦਾ ਭਲਾ ਕਰੇ, ਜਗਤ ਦਾ ਭਲਾ ਕਰੇ। ਆਪਾਂ ਬਾਹਰ ਆ ਗਏ ਆ ਜੀ ਤੇ ਇੱਧਰ ਕੜਾਹ ਪ੍ਰਸ਼ਾਦ ਮਿਲਦਾ, ਸਾਹਮਣੇ ਟਾਇਲਟ ਬਾਥਰੂਮ ਹੈਗੇ ਆ ਤੇ ਇੱਧਰ ਅੱਛੇ ਪਾਰਕ ਬਣੇ ਹੋਏ ਆ ਤੇ ਨਾਲ ਹੀ ਪਾਰਕ ਦੇ ਨਿਸ਼ਾਨ ਸਾਹਿਬ ਜੀ ਇੱਧਰ ਹੈਗੇ ਨੇ ਤੇ ਆਪਾਂ ਨਿਸ਼ਾਨ ਸਾਹਿਬ ਜੀ ਨੂੰ ਵੀ ਮੱਥਾ ਟੇਕਾਂਗੇ, ਨਤਮਸਤਕ ਹੋਵਾਂਗੇ। ਸੰਗਤ ਜੀ, ਤੁਹਾਡੇ ਵੀ ਨਿਸ਼ਾਨ ਸਾਹਿਬ ਅੱਗੇ ਜਿਹੜੀ ਹਾਜ਼ਰੀ ਲੱਗ ਗਈ ਆ ਤੇ ਗੁਰੂ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ। ਤੁਸੀਂ ਦਰਸ਼ਨ ਕਰੋ, ਮੇਰੇ ਨਾਲ ਤੁਸੀਂ ਵੀ ਦਰਸ਼ਨ ਕਰਦੇ ਰਹੋ ਜੀ। ਇਸ ਤਰ੍ਹਾਂ ਹੀ ਗੁਰੂ ਸਾਹਿਬ ਤੁਹਾਡੇ ਤੇ ਬਖਸ਼ਿਸ਼ਾਂ ਕਰਨ, ਮੇਰੀ ਇਹੀ ਅਰਦਾਸ ਆ ਨਿਸ਼ਾਨ ਸਾਹਿਬ ਅੱਗੇ ਵੀ। ਤੇ ਜਿਹੜੇ ਵੀ ਸਿੰਘ ਦੇਖ ਰਹੇ ਨੇ, ਨਹੀਂ ਦੇਖ ਰਹੇ, ਸਭ ਦਾ ਕੁੱਲ ਦਾ ਭਲਾ ਕਰਨ। ਲਓ ਜੀ, ਦਰਸ਼ਨ ਕਰਨ ਤੋਂ ਬਾਅਦ ਆਪਾਂ ਅੱਗੇ ਵੱਧਦੇ ਹਾਂ ਜੀ। ਤੇ ਇੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਦੀਆਂ ਜਿਹੜੀਆਂ ਫੌਜਾਂ ਨੇ ਹਰ ਵਕਤ ਨਿਸ਼ਾਨ ਸਾਹਿਬ ਦੇ ਕੋਲ ਮੌਜੂਦ ਹੁੰਦੀਆਂ ਨੇ ਤੇ ਇਸ ਕਰਕੇ ਸਾਰੀ ਸੰਗਤ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਹਮਣੇ ਜਿਹੜੇ ਆ ਛਬੀਲ ਚੱਲ ਰਹੀ ਆ ਮਿੱਠੇ ਜਲ ਦੀ, ਤੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦਿੰਦਾ ਜੀ। ਤੇ ਸਾਹਮਣੇ ਦਰਬਾਰ ਸਾਹਿਬ ਤੋਂ ਦਰਸ਼ਨ ਕਰ ਰਹੇ ਆ। ਇਸ ਦੇ ਨਾਲ ਆਪਾਂ ਅਗਲੀ ਵੀਡੀਓ 'ਚ ਫਿਰ ਮਿਲਾਂਗੇ ਜੀ। ਸੰਗਤ ਜੀ, ਕਿਸ ਤਰ੍ਹਾਂ ਦਾ ਸੰਗਤ ਜੀ, ਫਾਈਨਲ ਆਪਾਂ ਇੱਧਰ ਦਫ਼ਤਰ ਵੱਲ ਆ ਗਏ ਆ ਤੇ ਇਹ ਜਿਹੜਾ ਹੈਗਾ ਕਾਰਾਂ ਕੂਰਾਂ ਵਾਸਤੇ ਜਿਹੜਾ ਇਹ ਸੰਗਤ ਜੀ ਤੁਸੀਂ ਦੇਖ ਰਹੇ ਹੋ ਗੇਟ ਹੈਗਾ ਤੇ ਇੱਧਰ ਹੈ medical centre, ultrasound, X-ray lab, dental, homeopathy, physiotherapy, eye hospital ਹੈਗਾ ਜੀ ਇੱਧਰ। ਉਹ ਸਾਹਮਣੇ ਤੁਹਾਨੂੰ ਮੈਂ ਦਿਖਾ ਦਿੰਨਾ। ਤੇ ਇੱਧਰ ਗੁਰੂ ਕਾ ਲੰਗਰ ਜਿਹੜਾ ਹੈਗਾ ਬਣਿਆ ਹੋਇਆ, ਬਹੁਤ ਹੁਣੀ ਇਹ ਨਵਾਂ ਨਵਾਂ ਬਣਿਆ ਜੀ, ਬਹੁਤ ਸੋਹਣਾ, ਕਾਫੀ ਤੁਸੀਂ ਦੇਖ ਸਕਦੇ ਹੋ ਸੋਹਣਾ। ਮੇਰੇ ਦੇਖਣ ਵਾਲੇ ਪਿਆਰੀ ਸੰਗਤ ਜੀ, ਬਹੁਤ ਬਹੁਤ ਸੋਹਣਾ ਬਣਿਆ ਹੋਇਆ। ਤੇ ਸਾਹਮਣੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਣਾ, ਲੰਗਰ ਹਾਲ ਆ ਜੀ। ਤੇ ਸੰਗਤ ਜੀ, ਸਾਹਮਣੇ ਸ੍ਰੀ ਗੁਰੂ ਹਰ ਰਾਏ ਸਾਹਿਬ ਮੈਡੀਕਲ ਸੈਂਟਰ ਆ। ਇਹਦੇ ਅੰਦਰ ਹਰੇਕ ਤਰ੍ਹਾਂ ਦੀ ਜਿਹੜੀਆਂ ਸੁਵਿਧਾਵਾਂ ਨੇ ਉਹ ਹੁੰਦੀਆਂ ਨੇ, ਜਿਵੇਂ ਕਿ ਡੈਂਟਿਸਟ, ਫਿਜ਼ੀਓਥੈਰੇਪੀ, ਆਈ ਹਸਪੀਟਲ, ਇਹ ਸਾਰੇ ਤਰ੍ਹਾਂ ਦੇ ਜਿਹੜੇ ਇੱਥੇ ਹਸਪੀਟਲ ਹੈਗੇ ਆ। ਤੇ ਇਸ ਸੰਗਤ ਜੀ, ਇਸ ਜਿਹੜਾ ਹਸਪੀਟਲ ਆ, ਇਹ ਗੁਰਮਤਿ ਜਿਹੜੀ ਆ ਲਾਇਬ੍ਰੇਰੀ ਤੁਸੀਂ ਦੇਖ ਸਕਦੇ ਹੋ। ਤੇ ਇਹ ਜਿਹੜਾ ਗੁਰੂ ਘਰ ਆ, ਇਹਦੀ ਜਿਹੜੀ ਇਹ ਪਾਰਕਿੰਗ ਕਾਫੀ ਅੱਛੀ ਹੈਗੀ। ਸਾਹਮਣੇ ਬਾਈਕ ਵਗੈਰਾ ਖੜ੍ਹੇ ਆ, ਇੱਧਰ ਕਾਰ ਪਾਰਕਿੰਗ ਆ। ਤੇ ਆਓ, ਬਾਕੀ ਤੁਹਾਨੂੰ ਸਾਰਾ ਤੁਸੀਂ ਦੇਖ ਲਿਆ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਦੇ ਜਿਹੜੇ ਨਿਸ਼ਾਨ ਸਾਹਿਬ ਝੂਲ ਰਹੇ ਆ ਲਾਸਟ ਵਿੱਚ, ਦੇਖੋ ਜੀ। ਤੇ ਕਾਫੀ ਹਰੇ ਭਰੇ ਫੁੱਲ ਦੇਖੋ ਤੁਸੀਂ ਕਿੰਨੇ ਲੱਗੇ ਹੋਏ ਆ, ਕਿੰਨੇ ਸੋਹਣੇ ਸੰਗਤ ਜੀ ਲੱਗ ਰਹੇ ਆ। ਤੇ ਕਿਰਪਾ ਕਰਕੇ ਮੇਰੇ ਇਸ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਜੀ, ਤੇ ਹੋਰਾਂ ਨੂੰ ਵੀ ਦੱਸੋ, ਭਗਤੀ ਕਰੋ। ਤੇ ਤੁਹਾਡੀ ਜਿਹੜੀ ਇੱਥੇ ਹਾਜ਼ਰੀ ਉਹ ਪ੍ਰਵਾਨ ਹੋ ਚੁੱਕੀ ਆ, ਤੇ ਤੁਸੀਂ ਹਮੇਸ਼ਾ ਹੱਸਦੇ ਖੇਡਦੇ ਰਹੋ। ਤੇ ਇਹਦੇ ਨਾਲ ਹੀ ਜਿਹੜੀ ਆ ਆਪ ਜੀ ਤੋਂ ਮੈਂ ਇਜਾਜ਼ਤ, ਅੱਗੇ ਹੋਰ ਲੈ ਚੱਲਦੇ ਹਾਂ ਜੀ ਆਪਾਂ। ਸੰਗਤ ਜੀ, ਫੁੱਲ ਬਹੁਤ ਸੋਹਣੇ ਲੱਗੇ ਹੋਏ ਆ, ਤੁਸੀਂ ਦੇਖੋ ਇੰਨੇ ਸੋਹਣੇ ਹਰੇ ਹਰੇ ਘਾਹ ਤੇ ਫੁੱਲ ਦੇਖੋ ਤੁਸੀਂ, ਫੁਲਵਾੜੀ ਇੰਨੀ ਸੋਹਣੀ ਆ। ਚਲੋ ਗੁਰੂ ਮਹਾਰਾਜ ਤੁਹਾਡੇ ਸਿਰ ਤੇ ਵੀ ਹੱਥ ਰੱਖਣ, ਤੁਹਾਡਾ ਵੀ ਦਿਨ ਦੁੱਗਣੀ ਰਾਤ ਚੌਗਣੀ ਕੰਮ ਵਧੇ ਜੀ। ਤੇ ਇਹਦੇ ਆਓ ਅੱਗੇ ਆਪਾਂ ਚੱਲਦੇ ਹਾਂ ਜੀ। ਆ ਵੀਡੀਓ ਲੱਗੀ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨਾ ਕਿ ਮੈਨੂੰ ਗੁਰੂ ਸਾਹਿਬ ਬਲ ਬਖਸ਼ਣ ਕਿ ਮੈਂ ਇਸ ਤਰ੍ਹਾਂ ਦੀਆਂ ਧਾਰਮਿਕ ਵੀਡੀਓਜ਼ ਤੁਹਾਨੂੰ ਰੋਜ਼, ਹਰ ਰੋਜ਼ ਦਿਖਾਉਂਦਾ ਰਹਾਂ ਤੇ ਗੁਰੂ ਸਾਹਿਬ ਮੈਨੂੰ ਬਖਸ਼ਣ, ਇੱਦਾਂ ਹੀ ਤੋਰੀ ਰੱਖਣ ਤੇ ਮੈਂ ਆਪ ਜੀ ਨੂੰ ਡੇਲੀ ਕੋਈ ਨਵੇਂ ਗੁਰੂ ਘਰਾਂ ਦੇ ਦਰਸ਼ਨ ਕਰਾਉਂਦਾ ਰਹਾਂ। ਇਸ ਦੇ ਨਾਲ ਹੀ please like, share and subscribe ਕਰਨਾ। ਤੁਹਾਡਾ ਪਿਆਰ ਸਦਕਾ ਹੀ ਜਿਹੜਾ ਇਹ ਸਾਡਾ ਜਿਹੜਾ ਇਹ ਚੈਨਲ ਚੱਲਦਾ ਹੈ ਜੀ। ਇਹਦੇ ਨਾਲ ਹੀ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਗਲੀ ਵੀਡੀਓ ਤੱਕ ਇੰਤਜ਼ਾਰ ਕਰਨਾ। Please like, share and subscribe and comments please.